ਅੱਜ ਲਹਿਰੇਗਾਗੇ ਦੇ ਕਾਫੀ ਵਿਕਾਸ ਦੇ ਕੰਮਾਂ ਦਾ ਉਦਘਾਟਨ ਹੋਇਆ, ਜਿਹਦੇ ਵਿੱਚ ਬਿਜਲੀ ਬੋਰਡ ਦਾ ਦਫ਼ਤਰ ਹੈ। ਸਾਰੇ ਹੀ ਅਫਸਰ ਜਿਹੜੇ ਨੇ ਬਿਜਲੀ ਬੋਰਡ ਦੇ, ਉਹ ਇੱਕੋ ਛੱਤ ਥੱਲੇ ਤੁਹਾਨੂੰ ਕੋਈ ਕੰਮ ਕਰਾਉਣਾ ਤਾਂ ਮਿਲਣਗੇ। ਨਾਲ ਨਵਾਂ ਤਹਿਸੀਲ ਕੰਪਲੈਕਸ ਹੈ, ਜਿਹਦੇ ਵਿੱਚ ਸੋਲਾਂ ਕਰੋੜ ਰੁਪਏ ਦੀ ਲਾਗਤ ਆਊਗੀ ਤੇ ਇਹਦੇ ਚ ਐਸਡੀਐਮ ਦਫ਼ਤਰ ਹੋਊਗਾ, ਸਬ ਰਜਿਸਟਰਾਰ ਦਫ਼ਤਰ ਹੋਊਗਾ, ਸਟਾਫ ਰੂਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਖਜ਼ਾਨਾ ਦਫ਼ਤਰ, ਲੇਬਰ ਇੰਸਪੈਕਟਰ, ਫੂਡ ਸਪਲਾਈ ਦਫ਼ਤਰ ਤੇ ਹੋਰ ਸਾਰੀਆਂ ਸਹੂਲਤਾਂ ਜਿਹੜੀਆਂ ਇੱਕੋ ਛੱਤ ਥੱਲੇ ਮਿਲਣਗੀਆਂ। ਨਾਲ ਨਾਲ ਮੰਡੀ ਦੇ ਵਿੱਚ ਇੱਕ ਆਪ ਰਸੋਈ ਦਾ ਉਦਘਾਟਨ ਕੀਤਾ। ਦਸ ਰੁਪਏ ਇੱਕ ਨਿਗੂਣਾ ਜਿਹਾ ਖਰਚਾ ਲਿਆ ਜਾਂਦਾ, ਕੋਈ ਵੀ ਬੰਦਾ ਆ ਕੇ ਉੱਥੇ ਖਾਣਾ ਖਾ ਸਕਦਾ, ਪੇਟ ਭਰ ਕੇ ਖਾਣਾ। ਅੱਜ ਦੇ ਮਹਿੰਗਾਈ ਦੇ ਜ਼ਮਾਨੇ 'ਚ ਗਰੀਬਾਂ ਲਈ ਬੜੀ ਵੱਡੀ ਇਹ ਸੌਗਾਤ ਹੈ।